ਪੰਜਾਬ ਸਰਕਾਰ ਆਪਣੇ ਨਵੇਂ ਫੈਸਲੇ ਦੇ ਕਾਰਨ ਹੁਣ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਵੱਡੇ ਸਵਾਲ ਉੱਠੇ ਨੇ ਤੇ ਇਸ ਫੈਸਲੇ ਦੇ ਉੱਪਰ ਪੰਜਾਬ ਸਰਕਾਰ ਘਿਰਦੀ ਹੋਈ ਨਜ਼ਰ ਆ ਰਹੀ ਹੈ ਕਿ ਜੋ ਕਿਸਾਨਾਂ ਦੇ ਵੱਲੋਂ ਮਾਨ ਸਰਕਾਰ ਦੇ ਉੱਪਰ ਪਹਿਲਾਂ ਇਲਜ਼ਾਮ ਲਗਾਏ ਗਏ ਸੀ ਕਿ ਉਹ ਸਹੀ ਸੀ, ਇਹ ਨਵਾਂ ਫੈਸਲਾ ਹੁਣ ਲਿਆ ਕੀ ਗਿਆ ਤੇ ਕਿਸਾਨਾਂ ਨੂੰ ਇਤਰਾਜ਼ ਕਿਉਂ ਹੋ ਸਕਦਾ ਹੈ? ਗੱਲਬਾਤ ਇਸ ਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਅਰਵਿੰਦ ਕੇਜਰੀਵਾਲ ਦੀ, ਕਿਉਂਕਿ ਜੇਲ੍ਹ ਦੇ ਵਿੱਚੋਂ ਜ਼ਮਾਨਤ ਤੋਂ ਛੁੱਟਦਿਆਂ ਸਾਰ ਹੀ ਉਹਨਾਂ ਦੇ ਵੱਲੋਂ ਇੱਕ ਵੱਡਾ ਖੁਲਾਸਾ ਕੀਤਾ ਗਿਆ ਹੈ। ਖੁਲਾਸਾ ਇੱਕ ਸਾਜ਼ਿਸ਼ ਨੂੰ ਲੈ ਕੇ। ਉਹ ਸਾਜ਼ਿਸ਼ ਕਿਸ ਵੱਲੋਂ ਰਚੀ ਗਈ ਸੀ, ਕਿਸ ਦੇ ਲਈ ਰਚੀ ਗਈ ਸੀ ਤੇ ਸਾਜ਼ਿਸ਼ ਵਿੱਚ ਜੋ ਜਿਸ ਦੇ ਉੱਪਰ ਕੇਜਰੀਵਾਲ ਤੋਂ ਇਲਜ਼ਾਮ ਲਗਾਏ ਗਏ ਨੇ ਕਿ ਸਾਜ਼ਿਸ਼ ਦੇ ਉੱਪਰ ਕਾਮਯਾਬ ਹੋ ਪਏ ਨੇ ਵਿਰੋਧੀ ਅਰਵਿੰਦ ਕੇਜਰੀਵਾਲ ਦੇ। ਗੱਲਬਾਤ ਉਸ ਪੂਰੀ ਸਾਜ਼ਿਸ਼ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਸੋ ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਅੱਜ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਆਪਣੇ ਵਿਧਾਇਕਾਂ ਦੇ ਨਾਲ, ਆਪਣੇ ਮੰਤਰੀਆਂ ਦੇ ਨਾਲ ਮੀਟਿੰਗ ਸੀ। ਬੜੇ ਅਹਿਮ ਉੱਥੇ ਫੈਸਲੇ ਲਏ ਗਏ ਨੇ, ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉੱਥੇ ਇੱਕ ਸਾਜ਼ਿਸ਼ ਦੀ ਗੱਲ ਵੀ ਕਰਦੇ ਨਜ਼ਰ ਆਏ ਸੀ ਉਸ ਤੋਂ ਪਹਿਲਾਂ। ਲੇਕਿਨ ਆਪਾਂ ਪਹਿਲਾਂ ਖਬਰ ਉਹ ਕਰਾਂਗੇ ਜਿਸ ਦੇ ਉੱਪਰ ਕਿਸਾਨਾਂ ਦੇ ਨਾਲ ਹਿੱਤ ਜੁੜਦੇ ਨਜ਼ਰ ਆ ਰਹੇ, ਜਿਸ ਖਬਰ ਦੇ ਨਾਲ, ਕਿਉਂਕਿ ਇੱਕ ਨਵਾਂ ਫੈਸਲਾ ਪੰਜਾਬ ਸਰਕਾਰ ਦੇ ਵੱਲੋਂ ਲਿੱਤਾ ਗਿਆ ਹੈ। ਪੰਜਾਬ ਸਰਕਾਰ, ਉਹ ਮਾਨ ਸਰਕਾਰ ਜਿਹੜੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਟੀਚਰਾਂ ਦੇ ਪੱਖ ਦੀ ਗੱਲ ਕਰਦੀ ਹੋਈ ਕਹਿ ਰਹੀ ਸੀ ਵੀ ਜੇਕਰ ਜਿਹੜੇ ਟੀਚਰ ਨੇ ਸਿਰਫ ਔਰ ਸਿਰਫ ਪੜ੍ਹਾਈ ਦੇ ਲਈ ਹੁੰਦੇ ਨੇ, ਬੱਚਿਆਂ ਦਾ ਫਿਊਚਰ ਸੰਵਾਰਨ ਦੇ ਲਈ ਹੁੰਦੇ ਨੇ, ਇਹਨਾਂ ਤੋਂ ਹੋਰ ਕੋਈ ਕੰਮ ਨਹੀਂ ਲਿਆ ਜਾਣਾ ਚਾਹੀਦਾ। ਇਸ ਗੱਲ ਦੀ ਪੈਰਵੀ ਕਰਨ ਵਾਲੇ ਮਾਨ ਸਰਕਾਰ ਦੇ ਵੱਲੋਂ ਹੁਣ ਕਿਸਾਨਾਂ ਦੇ ਧਰਨੇ ਦੇ ਵਿੱਚ ਟੀਚਰਸ ਦੀ, ਅਧਿਆਪਕਾਂ ਦੀ ਡਿਊਟੀ ਲਗਾਈ ਗਿਆ, ਜਿਸ ਦੇ ਸਵਾਲ ਦੇ ਉੱਪਰ ਹੁਣ ਵੱਡੇ, ਮਾਫ ਕਰਨਾ, ਇਸ ਫੈਸਲੇ ਦੇ ਉੱਪਰ ਵੱਡੇ ਸਵਾਲ ਉੱਠਦੇ ਨਜ਼ਰ ਆ ਰਹੇ ਨੇ। ਤੁਸੀਂ ਇਸ ਫੈਸਲੇ ਨੂੰ ਕਿਵੇਂ ਦੇਖ ਰਹੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਿਰੋਧੀਆਂ ਦੇ ਵੱਲੋਂ ਵੀ ਇਸ ਮੁੱਦੇ ਨੂੰ ਜ਼ੋਰ ਸ਼ੋਰ ਦੇ ਨਾਲ ਉਛਾਲਿਆ ਜਾ ਸਕਦਾ ਹੈ?
ਲਖਵਿੰਦਰ ਜੀ, ਇੱਕ ਤਾਂ ਗੱਲ ਬੜੀ ਆਪਣੇ ਆਪ ਦੇ ਵਿੱਚ ਮੇਰਾ ਖਿਆਲ ਹੈ ਇਹ ਬਾਕੀ ਪੋਲਿਟਿਕਸ ਵੀ ਹੋਣਾ, ਇੰਡੀਆ ਦੇ ਵਿੱਚ ਤਾਂ ਇੱਕ ਕਾਨੂੰਨ ਹੀ ਬਣ ਗਿਆ ਲੱਗਦਾ ਹੈ, ਪੰਜਾਬ ਦੇ ਵਿੱਚ ਖਾਸ ਕਰਕੇ ਬਣ ਗਿਆ ਕਿ ਜੋ ਵੀ ਪੋਲੀਟੀਸ਼ੀਅਨ ਕਹਿੰਦੇ ਨੇ ਕਰਦੇ ਉਹ ਤੋਂ ਉਲਟ ਨੇ ਬਿਲਕੁਲ। ਮਤਲਬ ਮਾਨ ਸਾਹਿਬ ਦਾ ਇਹ ਗੱਲ ਸੱਚੀ ਵੀ ਸੀ ਕਿ ਉਹ ਇੱਕ ਅਧਿਆਪਕ ਦੇ ਮਤਲਬ ਬੇਟੇ ਨੇ, ਉਹਨਾਂ ਨੇ ਆਉਂਦੇ ਸਾਰ ਅਨਾਉਂਸ ਕੀਤਾ ਸੀ ਕਿ ਜਿਹੜੇ ਸਕੂਲ ਟੀਚਰ ਨੇ ਖਾਸ ਕਰਕੇ ਉਹਨਾਂ ਦੀ ਹੋਰ ਕੋਈ ਡਿਊਟੀ ਨਹੀਂ ਲਈ ਜਾਊਗੀ। ਇਹ ਆਰਡਰ ਹੀ ਕਰਤਾ ਸੀ, ਮੈਂ ਐਲਾਨ ਕੀਤਾ ਸੀਗਾ। ਆਰਡਰ ਤਾਂ ਪਤਾ ਨਹੀਂ ਕਾਗਜ਼ਾਂ 'ਚ ਕਰਦੇ ਨੇ ਕਿ ਨਹੀਂ ਕਰਦੇ, ਪਰ ਇਹ ਲੱਗਦਾ ਸੀ ਕਿ ਇਹ ਧਿਆਨ ਰੱਖਣਗੇ ਇਸ ਗੱਲ ਦਾ।
ਪਰ ਹੁਣ ਜਿਹੜੀਆਂ ਗੱਲਾਂ ਪਿਛਲੇ ਕਾਫੀ ਸਮੇਂ ਤੋਂ ਹੀ ਆ ਰਹੀਆਂ ਨੇ ਵੈਸੇ ਨੋਟਿਸ ਦੇ ਵਿੱਚ, ਇਹ ਤਾਂ ਲੇਟੈਸਟ ਤਾਂ ਕਮਾਲ ਹੀ ਹੋ ਗਈ ਹੈ। ਮਤਲਬ ਟੀਚਰਾਂ ਦੀ ਡਿਊਟੀ ਇਲੈਕਸ਼ਨਾਂ ਦੇ ਵਿੱਚ, ਸੈਂਸਸ ਦੇ ਵਿੱਚ ਜਾਂ ਹੋਰ ਇਹੋ ਜਿਹੇ ਛੋਟੇ-ਮੋਟੇ ਕੰਮਾਂ ਦੇ ਲਈ ਸਰਕਾਰੀ ਤੌਰ 'ਤੇ ਅਕਸਰ ਲਾ ਲਈ ਜਾਂਦੀ ਸੀ, ਜਿਹਦੇ ਕਰਕੇ ਬੱਚਿਆਂ ਦੀ ਪੜ੍ਹਾਈ ਸਫਰ ਵੀ ਕਰਦੀ ਸੀ। ਪਰ ਇਹ ਹੈ ਕਿ ਹੁਣ ਅੱਜ ਤਾਂ ਜਿਹੜੀ ਖਬਰ ਆ ਰਹੀ ਹੈ, ਉਹਨਾਂ ਦੇ ਟੀਚਰਾਂ ਦੇ ਜਿਹੜੇ ਲੀਡਰ ਨੇ ਅਧਿਆਪਕਾਂ ਦੇ, ਉਹਨਾਂ ਨੇ ਇਹਦੇ 'ਤੇ ਬਿਆਨ ਵੀ ਦਿੱਤੇ ਨੇ ਕਿ ਕਿਸਾਨਾਂ ਦਾ ਜਿਹੜਾ ਮੋਰਚਾ ਲੱਗਿਆ ਹੋਇਆ ਹੈ ਸ਼ੰਭੂ ਤੇ ਢਾਬੀ ਗੁੱਜਰਾਂ ਦੇ ਵਿੱਚ, ਉਹਦੇ ਉੱਪਰ ਲਾਅ ਐਂਡ ਆਰਡਰ ਦੇ ਵਿੱਚ ਵੀ ਟੀਚਰਾਂ ਦੀ ਡਿਊਟੀ ਲਾ ਦਿੱਤੀ ਗਈ ਹੈ ਮੇਨਟੇਨ ਰੱਖਣ ਦੇ। ਇਹਦਾ ਮਤਲਬ ਉਹਨਾਂ ਤੋਂ ਪੁਲਿਸ ਜਾਂ ਸਿਕਿਉਰਿਟੀ ਗਾਰਡ ਜਾਂ ਹੋਮ ਗਾਰਡ ਦਾ ਕੰਮ ਵੀ ਟੀਚਰਾਂ ਤੋਂ ਲਿਆ ਜਾ ਰਿਹਾ। ਪਰ ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਇਹ ਇਹ ਪਹਿਲੀ ਵਾਰੀ ਹੋ ਰਿਹਾ ਹੈ ਔਰ ਸਰਕਾਰ ਹੈ ਜਿਹੜੀ ਉਹ ਐਜੂਕੇਸ਼ਨ ਵਿੱਦਿਆ ਕ੍ਰਾਂਤੀ ਦੀਆਂ ਗੱਲਾਂ ਕਰ ਰਹੀ ਹੈ, ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਹੋ ਰਹੀਆਂ ਨੇ। ਅੱਜੇ ਹੀ ਮੈਂ ਸੁਣ ਰਿਹਾ ਸੀ ਕਿ ਕੇਜਰੀਵਾਲ ਸਾਹਿਬ ਸਿੱਖਿਆ ਕ੍ਰਾਂਤੀ ਦੀ ਬਹੁਤ ਵੱਡੀ ਮਿਸਾਲ ਦੇ ਰਹੇ ਸੀ ਪੰਜਾਬ ਦੀ ਤੇ ਦਿੱਲੀ ਦੀ। ਮਤਲਬ ਇਹ ਕ੍ਰਾਂਤੀ ਹੈ ਫਿਰ ਇਹ। ਔਰ ਟੀ ਟੀ ਐਫ ਹੈ ਜਿਹੜੀ ਟੀਚਰਾਂ ਦਾ ਜਿਹੜਾ ਗਰੁੱਪ ਹੈ ਪੰਜਾਬ ਦਾ, ਉਹਨਾਂ ਨੇ ਬੜਾ ਸਖਤ ਇਹਦਾ ਨੋਟਿਸ ਲਿਆ ਔਰ ਨਾਲ ਉਹਨਾਂ ਨੇ ਜਾਰੀ ਕੀਤੇ ਨੇ ਜਿਹੜੇ ਮਤਲਬ ਆਰਡਰ ਕੱਢੇ ਗਏ ਨੇ ਪਟਿਆਲਾ ਦੇ ਜਿਹੜੇ ਆਪਣੇ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਉਹਨਾਂ ਵੱਲੋਂ। ਮਤਲਬ ਸਮਝ ਨਹੀਂ ਆਉਂਦੀ ਗੱਲ ਕਿ ਇਹ ਇਹਦਾ ਮਤਲਬ ਪੁਲਿਸ ਦਾ ਕੰਮ ਵੀ ਹੁਣ ਟੀਚਰਾਂ ਤੋਂ ਲਿਆ ਜਾਇਆ ਕਰੇਗਾ। ਮਤਲਬ ਆਪਣੇ ਆਪ ਦੇ ਵਿੱਚ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਉਹ ਉਹ ਆਰਡਰ ਕਿਸ ਤਰ੍ਹਾਂ ਕੱਢੇ ਗਏ ਨੇ, ਮਤਲਬ ਕਿਉਂ ਕੱਢੇ ਗਏ ਨੇ, ਇਹ ਆਪਣੇ ਆਪ 'ਚ ਬੜੀ ਦੇਖਣ ਵਾਲੀ ਗੱਲ ਹੈ ਕਿ ਟੀਚਰ ਕਿਸ ਕਪੈਸਿਟੀ 'ਚ ਕਰਨਗੇ ਇਹ ਕੰਮ। ਪਰ ਜਿਹੜੇ ਉਹ ਸਕੂਲ ਨੇ ਉਹਨਾਂ ਦੀ ਪੜ੍ਹਾਈ, ਉਹਨਾਂ ਦਾ ਮਤਲਬ ਹੋਰ ਸਾਰਾ ਕੁਝ। ਅੱਛਾ, ਬੀ ਐਲ ਓ ਦੇ ਤੌਰ 'ਤੇ ਜਿਹੜੇ ਬੂਥ ਲੈਵਲ ਅਫੀਸਰ ਨੇ, ਉਹਨਾਂ 'ਚ ਤਾਂ ਪਹਿਲਾਂ ਹੀ ਹਜ਼ਾਰਾਂ ਟੀਚਰਾਂ ਦੀਆਂ ਡਿਊਟੀਆਂ ਲੱਗੀਆਂ ਹੀ ਹੋਈਆਂ ਨੇ। ਮਤਲਬ ਪਤਾ ਨਹੀਂ, ਸਮਝ ਨਹੀਂ ਆਉਂਦੀ ਵੀ ਬਿਨਾਂ ਸੋਚੇ ਸਮਝੇ ਇਹੋ ਜਿਹੇ ਫੈਸਲੇ ਕਰ ਲਏ ਜਾਂਦੇ ਨੇ ਜਾਂ ਕਿਸ ਪੱਧਰ 'ਤੇ ਕੀਤੇ ਜਾਂਦੇ ਨੇ। ਮਤਲਬ ਇੱਥੇ ਦੋ ਬਾਰਡਰ ਆਪਣੇ ਨਾਲ ਹੀ ਇੱਧਰਲੇ ਪਾਸੇ ਲੱਗਦੇ ਨੇ, ਇਸ ਕਰਕੇ ਪਟਿਆਲਾ ਡਿਸਟ੍ਰਿਕਟ ਪੈ ਰਿਹਾ।
ਜੀ।
ਮਤਲਬ ਟੀਚਰ ਕੀ ਕਰਨਗੇ ਉੱਥੇ? ਮਤਲਬ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਅਫੀਸ਼ੀਅਲ ਮਸ਼ੀਨਰੀ ਦਾ ਮਿਸਯੂਜ਼ ਜਿਹੜਾ ਕੀਤਾ ਜਾ ਰਿਹਾ। ਪਰ ਮੈਂ ਹੈਰਾਨ ਹਾਂ, ਵੈਸੇ ਤਾਂ ਟੀਚਰਾਂ ਨੇ ਚਲੋ ਪ੍ਰੋਟੈਸਟ ਕੀਤਾ ਇਸ ਗੱਲ ਦੇ ਉੱਪਰ, ਪਰ ਇਹ ਹੈ ਕਿ ਇਹ ਸਰਕਾਰਾਂ ਦੇ ਨੋਟਿਸ ਦੇ ਵਿੱਚ ਨਹੀਂ ਹੈ ਜਾਂ ਇਹ ਜਾਣਬੁੱਝ ਕੇ ਕੀਤਾ ਜਾ ਰਿਹਾ ਹੈ, ਬਿਲਕੁਲ ਜੋ ਐਲਾਨ ਕੀਤੇ ਜਾ ਰਹੇ ਨੇ ਉਹਦੇ ਉਲਟ ਹੈ।
ਡਾਕਟਰ ਸਾਹਿਬ, ਦੂਸਰਾ ਡਾਕਟਰ ਸਾਹਿਬ, ਇਹ ਜਿਹੜੀ ਹੁਣ ਇੱਥੇ ਟੀਚਰਸ ਦੀ ਡਿਊਟੀ ਲਗਾਈ ਗਈ ਲਾਅ ਐਂਡ ਆਰਡਰ ਦੇ ਲਈ, ਸੋ ਕੀ ਇਹ ਨਫਰੀ ਦੇ ਕਰਕੇ ਵੀ ਕੀ ਪੰਜਾਬ ਪੁਲਿਸ ਦੀ ਨਫਰੀ ਘਟ ਰਹੀ ਹੈ? ਕਿਉਂਕਿ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਲਗਾਤਾਰ ਇਹ ਗੱਲਾਂ ਹੁੰਦੀਆਂ ਨੇ ਵੀ ਡਿਪਾਰਟਮੈਂਟਾਂ ਦੇ ਵਿੱਚ ਮੁਲਾਜ਼ਮਾਂ ਦੀ ਕਮੀ ਹੈ। ਇਹ ਜਿਹੜੀ ਪੁਲਿਸ ਦੀ ਨਫਰੀ ਦੇ ਕਾਰਨ ਕੋਈ ਚੱਕਰ ਪੈ ਰਿਹਾ ਜਾਂ ਇਹਦੇ ਪਿੱਛੇ ਮਨਸ਼ਾ ਕੋਈ ਸਰਕਾਰ ਦੀ ਹੋਰ ਹੈ ਵੀ ਟੀਚਰਾਂ ਦੀ ਡਿਊਟੀਆਂ ਲਾਅ ਐਂਡ ਆਰਡਰ ਚਲਾਉਣ ਦੇ ਲਈ ਲਗਾਈਆਂ ਗਈਆਂ ਨੇ? ਮਨਸ਼ਾ ਪਿੱਛੇ ਕੀ ਹੈਗੀ?
ਦੇਖੋ, ਨਫਰੀ ਦੇ ਤੌਰ 'ਤੇ ਤਾਂ ਜੇ ਆਪਾਂ ਦੇਖੀਏ ਇੰਡੀਆ ਦੀਆਂ ਸਾਰੀਆਂ ਸਟੇਟਾਂ ਨੂੰ ਲਈਏ, ਡਿਸਟ੍ਰਿਕਟ ਵਾਈਜ਼ ਮਤਲਬ ਏਰੀਆ ਵਾਈਜ਼ ਤੇ ਜਿਹੜੀ ਪਾਪੂਲੇਸ਼ਨ ਵਾਈਜ਼ ਪੰਜਾਬ ਦੇ ਵਿੱਚ ਹਾਈਐਸਟ ਹੈ, ਅੱਸੀ ਹਜ਼ਾਰ ਦੇ ਲਗਭਗ ਸਾਡੇ ਨਫਰੀ ਹੈ ਪੁਲਿਸ ਦੀ। ਚਲੋ ਉਹ ਵੀ ਆਈ ਪੀ ਡਿਊਟੀਜ਼ 'ਤੇ ਲੱਗੇ ਹੋਣਗੇ, ਜਿੱਥੇ ਮੰਤਰੀਆਂ ਸ਼ੰਤਰੀਆਂ ਨੇ ਜਾਣਾ ਉੱਥੇ ਹੀ ਖੜ੍ਹੇ ਕਰ ਦਿੱਤਾ ਜਾਂਦਾ ਉਹਨਾਂ ਨੂੰ। ਮਤਲਬ ਇਹ ਸਮਝ ਨਹੀਂ ਆਉਂਦੀ ਗੱਲ ਕਿ ਇੰਨਾ ਜ਼ਿਆਦਾ ਸਭ ਤੋਂ ਵੱਧ ਬਜਟ ਹੈ ਜਿਹੜਾ ਸਾਡਾ ਪੁਲਿਸ ਦੇ ਉੱਪਰ ਲੱਗ ਰਿਹਾ ਹੈ ਬਾਕੀ ਸਟੇਟਾਂ ਦੇ ਮੁਕਾਬਲੇ, ਜਿਹੜੀਆਂ ਬਹੁਤ ਵੱਡੀਆਂ ਵੱਡੀਆਂ ਸਟੇਟਾਂ ਨੇ ਉਹਨਾਂ ਦੇ ਮੁਕਾਬਲੇ। ਜੇ ਤੁਸੀਂ ਅੰਗਰੇਜ਼ਾਂ ਦੇ ਟਾਈਮ ਦਾ ਡਾਟਾ ਲਓ, ਪੰਜਾਬ ਦੇ ਵਿੱਚ ਕਿੰਨੀ ਪੁਲਿਸ ਸੀਗੀ ਤੇ ਲਾਅ ਐਂਡ ਆਰਡਰ ਦਾ ਕੀ ਹਾਲ ਸੀ ਤੇ ਸਾਡੇ ਕੀ ਹੈ, ਮਤਲਬ ਤੁਸੀਂ ਹੈਰਾਨ ਹੀ ਰਹਿ ਜਾਓਗੇ। ਪਰ ਕਿੰਨੇ ਸਾਰੇ ਡੀਜੀਪੀ, ਏਡੀਜੀਪੀ, ਕਿੰਨੀ ਸਾਰੀ ਪੁਲਿਸ ਦੀ ਜਿਹੜੀ ਟੌਪ ਹੈਵੀ ਪੁਲਿਸ ਹੈ, ਮਤਲਬ ਜੇ ਫੇਰ ਵੀ ਟੀਚਰਾਂ ਤੋਂ ਕੰਮ ਲੈਣਾ, ਜੇ ਇੰਨੀ ਪੁਲਿਸ ਹੋਣ ਦੇ ਬਾਵਜੂਦ ਵੀ ਮਤਲਬ ਨਾਰਮਲ ਲਾਅ ਐਂਡ ਆਰਡਰ ਹੈ ਜਿਹੜਾ ਧਰਨਿਆਂ ਦੇ ਉੱਪਰ ਜੇ ਟੀਚਰਾਂ ਦੀਆਂ ਡਿਊਟੀਆਂ ਲਾਉਣੀਆਂ, ਤੇ ਬਾਕੀ ਪੁਲਿਸ ਕਿੱਥੇ ਹੈ, ਉਹਨੂੰ ਕਿੱਥੇ ਯੂਜ਼ ਕੀਤਾ ਜਾ ਰਿਹਾ? ਮਤਲਬ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਸਵਾਲ ਹੈ। ਇਹ ਤਾਂ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਇਸ ਗੱਲ ਦਾ ਕਿ ਇੰਨਾ ਵੱਡਾ ਬਜਟ ਦਾ ਹਿੱਸਾ ਤੁਸੀਂ ਖਰਚ ਕਰ ਰਹੇ ਹੋ ਉਹਦੇ ਉੱਪਰ, ਇੰਨੀ ਜ਼ਿਆਦਾ ਨਫਰੀ ਹੈ ਸਾਰੇ ਇੰਡੀਆ ਨਾਲੋਂ ਵੱਧ, ਤੇ ਫਿਰ ਵੀ ਮਤਲਬ ਜੇ ਅਧਿਆਪਕਾਂ ਤੋਂ ਹੀ ਕੰਮ ਲਿਆ ਜਾਣਾ ਹੈ, ਮਤਲਬ ਕਿਤੇ ਇਹ ਨਾ ਹੋਵੇ ਵੀ ਪੁਲਿਸ ਦੀ ਡਿਊਟੀ ਫਿਰ ਟੀਚਰਾਂ ਦੇ ਤੌਰ ਤੇ ਲਾਤੀ ਹੋਵੇ ਸਕੂਲਾਂ ਦੇ ਵਿੱਚ ਕਿ ਪੜ੍ਹਾਇਆ ਕਰਨਗੇ ਸਟੂਡੈਂਟਾਂ ਨੂੰ। ਮਤਲਬ ਅਜੀਬ ਹੀ ਲੱਗਦਾ, ਮਤਲਬ ਯਕੀਨ ਨਹੀਂ ਆ ਰਿਹਾ ਸੁਣ ਕੇ ਗੱਲ ਦਾ।
ਤੇ ਡਾਕਟਰ ਸਾਹਿਬ, ਜਿਹੜੇ ਟੀਚਰਸ ਨੇ ਜੀ, ਉਹਨਾਂ ਦਾ ਕੰਮ ਹੈ ਪੜ੍ਹਾਉਣਾ, ਉਹਨਾਂ ਨੇ ਪੜ੍ਹਾਈ ਵੀ ਉਸ ਤਰੀਕੇ ਨਾਲ ਕੀਤੀ ਹੁੰਦੀ ਹੈ। ਕੀ ਫਿਰ ਤੁਹਾਨੂੰ ਲੱਗ ਰਿਹਾ ਸਰਕਾਰ ਦੇ ਇਸ ਫੈਸਲੇ ਨੂੰ ਕਿਵੇਂ ਦੇਖ ਰਹੇ ਹੋ ਕਿ ਜਿਹੜੇ ਟੀਚਰ ਨੇ ਉਹ ਇੰਨੇ ਕੈਪੇਬਲ ਹੈਗੇ ਨੇ ਕਿ ਉਹ ਲਾਅ ਐਂਡ ਆਰਡਰ ਨੂੰ ਵੀ ਚਲਾ ਸਕਦੇ ਨੇ, ਲਾਅ ਐਂਡ ਆਰਡਰ ਨੂੰ ਵੀ ਸੰਭਾਲ ਕੇ ਰੱਖ ਸਕਦੇ ਨੇ, ਉਸ ਨੂੰ ਸਹੀ ਤਰੀਕੇ ਨਾਲ ਜਾਂ ਫਿਰ ਕਹੀਏ ਕਿਸਾਨਾਂ ਚ ਉਹਨੂੰ ਸਹੀ ਤਰੀਕੇ ਨਾਲ ਗਾਈਡ ਕਰ ਸਕਦੇ ਨੇ? ਕਿਵੇਂ ਦੇਖ ਰਹੇ ਹੋ?
ਨਹੀਂ ਪਤਾ, ਸਮਝੋਂ ਬਾਹਰ ਹੈ। ਉਹਨਾਂ ਦੀ ਕੋਈ ਟ੍ਰੇਨਿੰਗ ਨਹੀਂ ਹੁੰਦੀ। ਦੇਖੋ, ਬੱਚਿਆਂ ਨਾਲ ਡੀਲ ਕਰਨ ਦੇ ਲਈ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ, ਪਰ ਵੈਸੇ ਵੀ ਉਹਨਾਂ ਨੂੰ ਇਸ ਤਰ੍ਹਾਂ ਮਿਸਯੂਜ਼ ਕਰਨਾ, ਮਤਲਬ ਆਪਣੇ ਆਪ ਦੇ ਵਿੱਚ ਇਹ ਬਿਲਕੁਲ ਹੀ ਮਤਲਬ ਉਹਨਾਂ ਦਾ ਜਿਹੜਾ ਐਕਚੁਅਲ ਰੋਲ ਹੈ ਉਹਦੇ ਉਲਟ ਹੈ। ਦੇਖੋ, ਉਹਨਾਂ ਨੇ ਮਨੁੱਖੀ ਵਿਕਾਸ ਦਾ ਕੰਮ ਕਰਨਾ ਹੈ, ਬੱਚਿਆਂ ਨੂੰ ਪਿਆਰ ਦੇ ਨਾਲ ਪੜ੍ਹਾਉਣਾ ਹੈ, ਸਿਖਾਉਣਾ ਹੈ, ਸਮਝਾਉਣਾ ਹੈ। ਮਤਲਬ ਤੁਸੀਂ ਕਿਸਾਨਾਂ ਦੇ ਖਿਲਾਫ ਉਹਨਾਂ ਨੂੰ ਖੜ੍ਹੇ ਕਰ ਰਹੇ ਹੋ। ਉਹ ਆਪਣੀਆਂ ਮੰਗਾਂ ਲਈ ਵਿਚਾਰੇ ਟੈਂਕੀਆਂ ਤੇ ਧਰਨੇ ਉਹ ਅਲੱਗਾ ਲਾਉਂਦੇ ਨੇ। ਮਤਲਬ ਇੱਕ ਸੈਕਸ਼ਨ ਨੂੰ ਦੂਜੇ ਸੈਕਸ਼ਨ ਦੇ ਕਾਊਂਟਰਪੋਜ਼ ਕਰਨ ਵਾਲੀ ਗੱਲ ਹੈਗੀ ਹੈ। ਸੋ ਮੇਰਾ ਖਿਆਲ ਹੈ ਇਹਦਾ ਰਿਵਿਊ ਹੋਣਾ ਚਾਹੀਦਾ ਹੈ। ਠੀਕ ਨਹੀਂ ਹੈ ਫੈਸਲਾ ਕਿਸੇ ਵੀ ਹਿਸਾਬ ਦੇ ਨਾਲ, ਪਰ ਪਤਾ ਨਹੀਂ ਕਿੱਥੋਂ ਇਹ ਆਈਡੀਆ ਆਇਆ ਜਾਂ ਕੀ ਮਜਬੂਰੀ ਬਣੀ ਜਾਂ ਕੀ ਕਾਰਨ ਹੋਏ। ਇਹਦੀ ਇਨਕੁਆਇਰੀ ਕਰਨੀ ਚਾਹੀਦੀ ਹੈ ਸੀਐਮ ਸਾਹਿਬ ਨੂੰ ਕਿ ਇਸ ਤਰ੍ਹਾਂ ਕਿਉਂ ਕੀਤਾ ਗਿਆ। ਉਹਨਾਂ ਦੇ ਆਪਣੇ ਹੀ ਜਿਹੜੇ ਐਲਾਨ ਸੀ, ਉਹਨਾਂ ਦੇ ਆਪਣੇ ਜਿਹੜੇ ਫੈਸਲੇ ਸੀ, ਉਹਨਾਂ ਦੇ ਖਿਲਾਫ ਜਾ ਕੇ ਇਹ ਕੀਤਾ ਗਿਆ। ਇਹਦੇ ਨਾਲ ਬਦਨਾਮੀ ਹੋਊਗੀ ਸਰਕਾਰ ਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਕਿਉਂਕਿ ਹਾਂ ਬਿਲਕੁਲ ਸਰ, ਸੱਤਾ 'ਚ ਆਉਣ ਤੋਂ ਪਹਿਲਾਂ ਮਾਨ ਸਾਹਿਬ ਲਗਾਤਾਰ ਇਹ ਗੱਲ ਕਹਿੰਦੇ ਸੀਗੇ ਤੇ ਸੱਤਾ 'ਚ ਆਉਣ ਤੋਂ ਬਾਅਦ ਵੀ ਇਹਨਾਂ ਦੀ ਸਟੇਟਮੈਂਟ ਸੀ ਵੀ ਟੀਚਰਸ ਤੋਂ ਸਿਰਫ ਪੜ੍ਹਾਈ ਦਾ ਕੰਮ ਲਿਆ ਜਾਏਗਾ, ਕੋਈ ਹੋਰ ਵਾਧੂ ਕੰਮ ਨਹੀਂ ਲਿਆ ਜਾਏਗਾ, ਵਾਧੂ ਵਜਨ ਨਹੀਂ ਪਾਇਆ ਜਾਏਗਾ ਉਹਨਾਂ ਦੇ ਉੱਪਰ, ਕਿਉਂਕਿ ਉਹਨਾਂ ਨੇ ਦੇਸ਼ ਦਾ ਭਵਿੱਖ ਸੰਵਾਰਨਾ ਹੁੰਦਾਗਾ, ਬੱਚਿਆਂ ਨੂੰ ਸੇਧ ਦੇਣੀ ਹੁੰਦੀ ਹੈ। ਫਿਰ ਕਿਵੇਂ ਦੇਖ ਰਹੇ ਹੋ ਕਿ ਜੇਕਰ ਇਹ ਜਿਹੜੀਆਂ ਡਿਊਟੀਆਂ ਨੇ ਕੀ ਸੀਐਮ ਸਾਹਿਬ ਦੇ ਨੋਟਿਸ ਤੋਂ ਬਿਨਾਂ ਹੀ ਲੱਗ ਚੁੱਕੀਆਂ ਨੇਗੀਆਂ? ਕਿ ਸਰਕਾਰ ਨੂੰ ਇਸ ਗੱਲ ਦੀ ਅਜੇ ਤੱਕ ਭਿਣਕ ਨਹੀਂ ਪਈ ਵੀ ਇਸ ਤਰ੍ਹਾਂ ਡਿਊਟੀਆਂ ਟੀਚਰਸ ਦੀਆਂ ਲੱਗ ਚੁੱਕੀਆਂ ਨੇ?
ਇਸੇ ਤਰ੍ਹਾਂ ਲੱਗ ਰਿਹਾ। ਮੇਰਾ ਨਹੀਂ ਖਿਆਲ ਕਿ ਜੇ ਇਹ ਸਲਾਹ ਮਸ਼ਵਰਾ ਹਾਇਰ ਲੈਵਲ ਤੇ ਕੀਤਾ ਜਾਂਦਾ ਤਾਂ ਡਿਊਟੀਆਂ ਲੱਗਦੀਆਂ। ਇਹ ਲੋਕਲ ਪੱਧਰ ਤੇ ਹੀ ਮੇਰਾ ਖਿਆਲ ਹੈ, ਕਿਉਂਕਿ ਕੋਡ ਲੱਗਿਆ ਹੋਇਆ ਇਲੈਕਸ਼ਨ ਕਮਿਸ਼ਨ ਦੇ ਤਹਿਤ, ਡੀਸੀਆਂ ਦੇ ਕੋਲ ਪਾਵਰ ਬੜੀ ਹੁੰਦੀ ਹੈ, ਉਹਨਾਂ ਨੇ ਇਸ ਤਰੀਕੇ ਨਾਲ ਕੋਈ ਫੈਸਲਾ ਕਰ ਲਿਆ ਹੋਣਾ। ਅਦਰਵਾਈਜ਼ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਜਿਹੜੀ ਸਰਕਾਰ ਠੀਕ ਫਰੇਮ ਆਫ ਮਾਈਂਡ ਦੇ ਵਿੱਚ ਹੈ, ਔਰ ਜਿਹੜੇ ਖੁਦ ਕਹਿ ਰਹੇ ਨੇ ਇਹ ਗੱਲ, ਮਤਲਬ ਵੀ ਉਹ ਫੈਸਲੇ ਤੇ ਮੋਹਰ ਲਾਉਂਦੇ ਨੇ, ਇਹ ਇਹ ਜੱਚਦੀ ਨਹੀਂ ਹੈ ਗੱਲ। ਮੇਰਾ ਖਿਆਲ ਹੈ ਇਹ ਲੋਕਲ ਲੈਵਲ ਦੇ ਉੱਪਰ ਕਿਸੇ ਪੱਧਰ ਤੇ ਹੋ ਗਿਆ, ਤੇ ਪਰ ਜੇ ਸਰਕਾਰ ਦੇ ਨੋਟਿਸ ਦੇ ਵਿੱਚ ਹੈ, ਉਹਨਾਂ ਦੀ ਜਾਣਕਾਰੀ ਦੇ ਵਿੱਚ ਜਾਣਬੁੱਝ ਕੇ ਕੀਤਾ ਗਿਆ, ਫਿਰ ਤਾਂ ਬਹੁਤ ਹੀ ਬਦਕਿਸਮਤੀ ਵਾਲੀ ਗੱਲ ਹੈ।
ਡਾਕਟਰ ਸਾਹਿਬ, ਇੱਕ ਗੱਲ ਹੋਰ ਸਮਝਣੀ ਚਾਹਾਂਗਾ ਜੀ ਵੀ ਜਿਹੜਾ ਫੈਸਲਾ ਗਾ, ਇਹ ਫੈਸਲਾ ਪੰਜਾਬ ਸਰਕਾਰ ਦਾ ਹੀ ਹੈ, ਕਿਉਂਕਿ ਪੰਜਾਬ ਸਰਕਾਰ ਘਿਰਦੀ ਨਜ਼ਰ ਆ ਰਹੀ ਇਸ ਫੈਸਲੇ ਤੇ, ਜਾਂ ਫਿਰ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇਹ ਡਿਊਟੀ ਲਗਾਈ ਜਾ ਗਈ ਹੋਏਗੀ, ਕਿਉਂਕਿ ਮੌਜੂਦਾ ਤਾਂ ਹੁਣ ਜੋ ਪਾਵਰ ਹੈ ਉਹ ਇਲੈਕਸ਼ਨ ਕਮਿਸ਼ਨ ਦੇ ਹੱਥ 'ਚ ਹੈ।
ਦੇਖੋ, ਇਲੈਕਸ਼ਨ ਕਮਿਸ਼ਨ ਦੇ ਹੱਥ ਦੇ ਵਿੱਚ ਤਾਂ ਹੈ, ਪਰ ਉਹ ਇਲੈਕਸ਼ਨਾਂ ਨਾਲ ਸੰਬੰਧਿਤ ਹੀ ਫੈਸਲੇ ਕਰਦੇ ਹੋਣਗੇ। ਇਹ ਫੈਸਲਾ ਲਾਅ ਐਂਡ ਆਰਡਰ ਦਾ, ਧਰਨਿਆਂ ਨੂੰ ਰੋਕਣਾ ਇਲੈਕਸ਼ਨ ਕਮਿਸ਼ਨ ਦਾ ਕੰਮ ਨਹੀਂ। ਧਰਨਿਆਂ ਦੇ ਉੱਪਰ ਡਿਊਟੀ ਟੀਚਰਾਂ ਦੀ ਲਾਉਣੀ ਹੈ ਜਿਹੜੀ, ਮੇਰਾ ਨਹੀਂ ਖਿਆਲ ਕਿ ਕਿਸੇ ਪੱਧਰ ਤੇ ਇਲੈਕਸ਼ਨ ਕਮਿਸ਼ਨ ਲਾਓ, ਪਰ ਕਿਉਂਕਿ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਆਰਡਰ ਨੇ, ਉਹਨੇ ਆਰਡਰ ਐਜ਼ ਡਿਸਟ੍ਰਿਕਟ ਮੈਜਿਸਟ੍ਰੇਟ ਕੱਢੇ ਨੇ, ਡੀਸੀ ਦੇ ਤੌਰ ਤੇ ਕੱਢੇ ਨੇ ਜਾਂ ਇਲੈਕਸ਼ਨ ਕਮਿਸ਼ਨਰ ਦੇ, ਕਿਉਂਕਿ ਉਹ ਸੇਮ ਹੀ ਰੋਲ ਕਰ ਰਹੇ ਹੁੰਦੇ ਨੇ। ਪਰ ਇਹ ਹੈ ਕਿ ਜਿਸ ਤਰ੍ਹਾਂ ਵੀ ਹੋਇਆ ਫੈਸਲਾ, ਜਿਸ ਪੱਧਰ ਤੇ ਵੀ ਹੋਇਆ, ਇਹ ਗਲਤ ਫੈਸਲਾ ਹੈ, ਇਹ ਰਿਵਿਊ ਕਰਕੇ ਇਹਨਾਂ ਨੂੰ ਵਾਪਸ ਲੈਣਾ ਚਾਹੀਦਾ।
ਜੀ। ਤੇ ਉਧਰ ਸਰ, ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਲਗਾਤਾਰ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਬੰਦ ਅਰਵਿੰਦ ਕੇਜਰੀਵਾਲ ਜਿਉਂ ਹੀ ਜ਼ਮਾਨਤ ਤੇ ਬਾਹਰ ਆਉਂਦੇ ਨੇ, ਇੱਕੀ ਦਿਨ ਦੀ ਜ਼ਮਾਨਤ ਉਹਨਾਂ ਨੂੰ ਕੰਪੇਨ ਕਰਨ ਦੇ ਲਈ ਮਿਲਦੀ ਹੈ, ਲੇਕਿਨ ਆਉਂਦੇ ਹੀ ਵੱਡੇ ਖੁਲਾਸੇ ਉਹਨਾਂ ਦੇ ਵੱਲੋਂ ਕੀਤੇ ਗਏ ਨੇ ਤੇ ਉਹਨਾਂ ਨੇ ਸਿੱਧਾ ਸਿੱਧਾ ਟਾਰਗੇਟ ਕੀਤਾ ਭਾਰਤੀ ਜਨਤਾ ਪਾਰਟੀ ਨੂੰ। ਉਹਨਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਕਿ ਪਾਰਟੀ ਦੇ ਖਿਲਾਫ, Aam Aadmi Party ਦੇ ਖਿਲਾਫ ਵੱਡੀ ਸਾਜ਼ਿਸ਼ ਰਚੀ ਗਈ ਸੀ, ਪਾਰਟੀ ਨੂੰ ਖੇਰੂ ਖੇਰੂ ਕਰਨ ਦੇ ਲਈ, ਪਾਰਟੀ ਨੂੰ ਤੋੜਨ ਦੇ ਲਈ, ਦਿੱਲੀ ਅਤੇ ਪੰਜਾਬ ਦੀ ਸਰਕਾਰ ਨੂੰ ਡੇਗਣ ਦੇ ਲਈ ਮੈਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ ਸੀ ਤਾਂ ਜੋ ਪਿੱਛੋਂ ਪਾਰਟੀ ਨੂੰ ਖਤਮ ਕੀਤਾ ਜਾ ਸਕੇ। ਇਹ ਵੱਡੇ ਇਲਜ਼ਾਮ ਲਗਾਏ ਗਏ ਨੇ, ਸਾਜ਼ਿਸ਼ਕਰਤਾ ਸਿੱਧਾ ਬੀਜੇਪੀ ਬੀਜੇਪੀ ਤੇ ਇਲਜ਼ਾਮ ਉਹ ਲਗਾ ਰਹੇ ਨੇ ਵੀ ਇਹਨਾਂ ਵੱਲੋਂ ਸਾਜ਼ਿਸ਼ ਸੀ। ਕਿਵੇਂ ਦੇਖ ਰਹੇ ਹੋ ਉਹਨਾਂ ਦੇ ਇਸ ਬਿਆਨ ਨੂੰ, ਕਿ ਸੱਚਮੁੱਚ ਕੋਈ ਇਸ ਤਰ੍ਹਾਂ ਦੀ ਸਾਜ਼ਿਸ਼ ਸੀ ਜਾਂ ਫਿਰ ਸਿਰਫ ਔਰ ਸਿਰਫ ਇਹ ਪੋਲੀਟੀਕਲ ਸਟੰਟ ਹੈਗਾ ਅਰਵਿੰਦ ਕੇਜਰੀਵਾਲ ਦਾ?
ਦੇਖੋ, ਇੱਕ ਗੱਲ ਤਾਂ ਜੇ ਕਹਿੰਦੇ ਹੁੰਦੇ ਨੇ to be fair with them, ਇੱਕ ਤਾਂ ਗੱਲ ਕਲੀਅਰ ਹੈ ਕਿ ਬੀਜੇਪੀ ਇਹ ਇਸ ਤਰੀਕੇ ਦੇ ਨਾਲ ਸਾਰਾ ਕੇਸ ਜਿਹੜਾ ਬਣਾਇਆ ਗਿਆ, ਜਿਸ ਤਰੀਕੇ ਨਾਲ ਚਲਾਇਆ ਗਿਆ, ਉਹ ਤਾਂ ਠੀਕ ਹੈ ਗੱਲ ਕਿ Aam Aadmi Party ਨੂੰ ਉਹਨਾਂ ਨੇ ਟਾਰਗੇਟ ਕੀਤਾ। ਇਹ ਵੱਖਰੀ ਗੱਲ ਹੈ ਕਿ ਉਹਨਾਂ ਨੂੰ Aam Aadmi Party ਨਾਲ ਉਹਨਾਂ ਦਾ ਕੀ ਕੁਛ ਰਲਦਾ ਜਾਂ ਕੀ ਕੁਛ ਨਹੀਂ ਰਲਦਾ, ਉਹ ਸੈਪਰੇਟ ਗੱਲ ਹੈ। ਪਰ ਇਹ ਹੈ ਕਿ ਉਹਨਾਂ ਦਾ ਪਰਪਸ ਤਾਂ ਇਹੀ ਸੀਗਾ ਕਿ ਇਹਨਾਂ ਦਾ ਦੁਕਾਨਦਾਰੀ ਬੰਦ ਕੀਤੀ ਜਾਵੇ, ਪਰ ਇਹ ਉਸ ਚੁੰਗਲ ਦੇ ਵਿੱਚੋਂ ਜਾਂ ਉਸ ਹਮਲੇ ਦੇ ਵਿੱਚੋਂ ਕਹਿ ਲਓ ਇੱਕ ਵਾਰੀ ਨਿਕਲ ਗਏ ਨੇ ਇੱਕ ਤਰੀਕੇ ਦੇ ਨਾਲ। ਉਹ ਜੁਡੀਸ਼ਰੀ ਨੇ ਰਿਲੀਫ ਦੇ ਦਿੱਤੀ ਹੈ ਜਾਂ ਜੋ ਵੀ ਹੋਇਆ। ਪਰ ਕੇਜਰੀਵਾਲ ਸਾਹਿਬ ਦਾ ਮੈਂ ਸੁਣ ਰਿਹਾ ਸੀ ਬਿਆਨ, ਉਹਨਾਂ ਦਾ ਕੌਨਫੀਡੈਂਸ ਬਹੁਤ ਦੇਖਣ ਵਾਲਾ ਹੁੰਦਾ। ਇਹ ਆਪਣੇ ਆਪ ਦੇ ਵਿੱਚ ਬਹੁਤ ਦਿਲਚਸਪ ਸਟੱਡੀ ਹੋਊਗੀ ਸਾਈਕੋਲੋਜੀ ਦੀ ਕਿ ਜੇ ਉਹਨਾਂ ਨੂੰ ਸਟੱਡੀ ਕੀਤਾ ਜਾਵੇ। ਉਹ ਕਹਿ ਰਹੇ ਸੀ ਆਪਣੇ ਮੰਤਰੀਆਂ ਨੂੰ ਕਿ ਮੈਂ ਜੇਲ੍ਹ ਦੇ ਵਿੱਚ ਜਦੋਂ ਬੈਠਾ ਸੀ, ਤੁਹਾਡੀ ਇਕੱਲੇ ਇਕੱਲੇ ਦੀ ਮੈਨੂੰ ਇਨਫੋਰਮੇਸ਼ਨ ਉੱਥੇ ਪਹੁੰਚਦੀ ਸੀ। ਇਹ ਮੇਰੇ ਸਮਝੋਂ ਬਾਹਰ ਹੈ ਕਿ ਜੇਲ੍ਹ ਦੇ ਵਿੱਚ ਇੱਕ ਵਿਅਕਤੀ ਨੂੰ ਇੰਨਾ ਕੀ ਸਾਧਨ ਮਿਲਿਆ ਹੁੰਦਾ। ਉੱਥੇ ਉਹ ਜਿੰਨੇ ਫੈਸਲੇ ਹੋਏ, ਰੌਲਾ ਰੱਪਾ ਪਿਆ ਕਿ ਜੋ ਜੇਲ੍ਹ ਚੋਂ ਸਰਕਾਰ ਚਲਾਉਣਗੇ, ਤੇ ਜੇਲ੍ਹ ਦੇ ਵਿੱਚੋਂ ਉਹਨਾਂ ਨੇ ਇੱਕ ਅੱਧੀ ਚਿੱਠੀ ਵੀ ਲਿਖੀ, ਉਹ ਚਿੱਠੀਆਂ 'ਤੇ ਇਤਰਾਜ਼ ਵੀ ਹੋਏ, ਫਿਰ ਇਹ ਵੀ ਫੈਸਲਾ ਹੋਇਆ ਕਿ ਨਹੀਂ, ਉਹਨਾਂ ਨੂੰ ਮਿਲ ਨਹੀਂ ਸਕਣਗੇ। ਯਾਰ ਜਦੋਂ ਮਾਨ ਸਾਹਿਬ ਮਿਲਣ ਗਏ ਤਾਂ ਉਹ ਕਹਿੰਦੇ ਜੀ ਉਹਨੂੰ ਅੱਤਵਾਦੀ ਦੀ ਤਰ੍ਹਾਂ ਅੰਦਰ ਬੰਦ ਕੀਤਾ ਹੋਇਆ, ਉਹ ਤਾਂ ਸਾਡੇ ਸਾਹਮਣੇ ਸ਼ੀਸ਼ਾ ਖੜ੍ਹਾ ਕਰਤਾ ਸੀ, ਉਹਦੇ ਪਿੱਛੋਂ ਅਸੀਂ ਗੱਲ ਕਰੀ, ਉਹਨੂੰ ਕਹਿੰਦੇ ਦਵਾਈ ਨਹੀਂ ਦਿੱਤੀ ਜਾ ਰਹੀ, ਉਹਨੂੰ ਮਾਰਨ ਦੀ ਸਾਜ਼ਿਸ਼ ਹੋ ਰਹੀ ਹੈ। ਇੱਕ ਪਾਸੇ ਤਾਂ ਇਹ ਸਾਰਾ ਨੈਰੇਟਿਵ ਆਪਾਂ ਸੁਣਦੇ ਰਹੇ ਹਾਂ ਜਦੋਂ ਜੇਲ੍ਹ ਦੇ ਵਿੱਚ ਸੀ। ਦੂਜੇ ਪਾਸੇ ਇੱਦਾਂ ਲੱਗਦਾ ਕਿ ਜੇਲ੍ਹ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹ ਮਤਲਬ ਸੁਪਰ ਸੀ ਐਮ ਦੇ ਤੌਰ 'ਤੇ ਬੈਠੇ ਸੀ, ਇਕੱਲੇ ਇਕੱਲੇ ਮੰਤਰੀ ਦੀ ਡਿਟੇਲਡ ਰਿਪੋਰਟ ਉਹਨਾਂ ਕੋਲ ਜਾਂਦੀ ਸੀ ਹਰ ਰੋਜ਼ ਕਿ ਉਹ ਕੀ ਕੰਮ ਕਰ ਰਹੇ ਨੇ। ਇਹ ਦੋਨੇ ਚੀਜ਼ਾਂ ਦਾ ਮਤਲਬ ਮੇਰੀ ਤਾਂ ਬੜੀ ਸਧਾਰਨ ਬੁੱਧੀ ਹੈ, ਮੈਨੂੰ ਸਮਝ ਨਹੀਂ ਆ ਰਹੀ ਗੱਲ ਕਿ ਉਹਨਾਂ ਕੋਲ ਕਿਹੜੇ ਸਾਧਨ ਸੀ ਐਸੇ ਜੇਲ੍ਹ ਦੇ ਵਿੱਚ ਜਿਹਦੇ ਨਾਲ ਉਹ ਸਾਰਿਆਂ ਨੂੰ ਮਤਲਬ ਮੋਨੀਟਰ ਕਰਦੇ ਰਹੇ। ਦੂਜਾ ਗੱਲ ਇਹ ਹੈ ਕਿ ਉਹ ਕਹਿੰਦੇ ਜੀ ਤੋੜਨ ਦੀ ਸਾਜ਼ਿਸ਼ ਸੀਗੀ। ਮੇਰਾ ਖਿਆਲ ਹੈ ਵੀ ਪਾਰਟੀਆਂ ਨੂੰ ਤੋੜਨ ਦੀ ਕੋਸ਼ਿਸ਼ ਤਾਂ ਬੀਜੇਪੀ ਕਰਦੀ ਰਹਿੰਦੀ ਹੈ, ਇਹ 'ਚ ਕੋਈ ਡਾਊਟ ਨਹੀਂ ਹੈ।
ਪਰ ਸਰ, ਇੱਕ ਮੈਂ ਤੁਹਾਨੂੰ ਉੱਥੇ ਫਿਰ ਲੈ ਕੇ ਆਵਾਂ ਉਸ ਗੱਲ ਦੇ ਉੱਪਰ, ਜਿਸ ਤਰੀਕੇ ਨਾਲ ਉਹਨਾਂ ਦੇ ਵੱਲੋਂ ਦੱਸਿਆ ਗਿਆ ਵੀ ਮੈਨੂੰ ਜਿਹੜੇ ਸੁਰੱਖਿਆ ਗਾਰਡ ਸੀ ਮੇਰੇ, ਉਹ ਮੈਨੂੰ ਜਾਣਕਾਰੀ ਦਿੰਦੇ ਸੀ ਵਿਧਾਇਕਾਂ ਬਾਰੇ, ਤੇ ਦੂਸਰੇ ਪਾਸੇ Aam Aadmi Party ਲਗਾਤਾਰ ਇਲਜ਼ਾਮ ਲਗਾ ਰਹੀ ਸੀਗੀ ਵੀ ਉਹਨਾਂ ਦੇ ਉੱਪਰ ਨਜਾਇਜ਼ ਸਖਤੀ ਕੀਤੀ ਗਈ ਹੈ, ਉਹਨਾਂ ਨੂੰ ਹਰ ਟਾਈਮ ਮਤਲਬ ਕਿ ਉਹਨਾਂ ਦੇ ਕੈਮਰੇ ਦੀ ਨਿਗਾਹ 'ਚ ਰੱਖਿਆ ਜਾਂਦਾ ਹੈ, ਜਦੋਂ ਮਿਲਣ ਦੇਣ ਜਾਂਦੇ ਆ ਉਦੋਂ ਨੇੜਿਓਂ ਮਿਲਣ ਨਹੀਂ ਦਿੰਦਾ ਨੂੰ, ਸ਼ੀਸ਼ਿਆਂ ਦੇ ਆਰ ਪਾਰ। ਇੱਕ ਪਾਸੇ ਇਸ ਤਰ੍ਹਾਂ ਦੀ ਸਖਤੀ ਤੇ ਦੂਸਰੇ ਪਾਸੇ ਅਰਵਿੰਦ ਕੇਜਰੀਵਾਲ ਦਾ ਇਹ ਬਿਆਨ ਕਿ ਮੇਰੀ ਸੁਰੱਖਿਆ ਦੇ ਵਿੱਚ ਤਾਇਨਾਤ ਜਿਹੜੇ ਗਾਰਡ ਨੇ ਉਹ ਮੈਨੂੰ ਵਿਧਾਇਕਾਂ ਬਾਰੇ ਦੱਸਦੇ ਰਹੇ ਸੀ ਵਿਧਾਇਕ ਕਿਸ ਤਰ੍ਹਾਂ ਕੰਮ ਕਰ ਰਹੇ ਨੇ। ਫਿਰ ਕਿਵੇਂ ਦੇਖੀਏ ਇੱਕ ਪਾਰਟੀ ਦੇ ਕਨਵੀਨਰ ਦਾ ਬਿਆਨ, ਇੱਕ ਪਾਰਟੀ ਦੇ ਬਾਕੀ ਜਿਹੜੇ ਮੰਤਰੀ ਨੇ ਜਾਂ ਵਿਧਾਇਕ ਨੇ ਉਹਨਾਂ ਦਾ ਬਿਆਨ, ਕਿਵੇਂ ਦੇਖ ਰਹੇ ਹੋ?
ਦੇਖੋ, ਆਪਾਂ ਦੇਖਿਆ ਹੀ ਹੈ ਕਿ ਮਾਨ ਸਾਹਿਬ ਤਾਂ ਰੋਏ ਹੀ ਪਏ ਸੀ ਇੱਕ ਰੈਲੀ ਦੇ ਵਿੱਚ, ਦੋ ਤਿੰਨ ਵਾਰੀ ਰੋਏ ਨੇ ਰਾਦਰ ਉਹ ਕਰਦੇ ਹੋਏ ਕਿ ਉਹ ਤਾਂ ਜੀ ਇੰਨਾ ਧੱਕਾ ਉਹਨਾਂ ਨਾਲ ਕੀਤਾ ਜਾ ਰਿਹਾ ਹੈ, ਉਹ ਤਾਂ ਬਿਲਕੁਲ ਹੀ ਉਹਨਾਂ ਨੂੰ ਮਾਰਨ ਦਾ ਹੀ ਕੰਮ ਕੀਤਾ ਜਾ ਰਿਹਾ, ਉਹ ਤਾਂ ਅੱਤਵਾਦੀਆਂ ਤੋਂ ਵੀ ਵੱਧ ਉਹਨਾਂ ਨੂੰ ਟਰੀਟ ਕੀਤਾ ਜਾ ਰਿਹਾ। ਉਹ ਬਿਲਕੁਲ ਅਤਿਸ਼ੀ ਵੱਲੋਂ ਵੀ ਇਹ ਬਿਆਨ ਆਇਆ, ਸੰਜੇ ਸਿੰਘ ਵੱਲੋਂ ਵੀ ਆਇਆ, ਉਹਦੀ ਮਿਸਿਸ ਵੱਲੋਂ ਵੀ ਆਇਆ, ਬਹੁਤ ਵਿਕਟਮ ਦੇ ਤੌਰ 'ਤੇ ਉਹਨੂੰ ਪੇਸ਼ ਕੀਤਾ ਗਿਆ ਕਿ ਬਹੁਤ ਜ਼ੁਲਮ ਢਾਇਆ ਜਾ ਰਿਹਾ ਹੈ। ਉਹ ਬਾਹਰ ਆ ਕੇ ਦੱਸ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਤਾਂ ਰਿਪੋਰਟਿੰਗ ਕੀਤੀ ਜਾਂਦੀ ਸੀ ਰੈਗੂਲਰਲੀ, ਜਿਹੜੇ ਸਾਰੇ ਗਾਰਡ ਨੇ ਉਹ ਇੱਕ ਇੱਕ ਬਾਰੇ ਦੱਸਦੇ ਸੀ। ਉਹਨੇ ਦੋਨਾਂ ਦੇ ਵਿੱਚ ਸਪਸ਼ਟ ਕਰਨਾ ਚਾਹੀਦਾ ਵੈਸੇ ਦੋਨਾਂ ਧਿਰਾਂ ਨੂੰ ਹੀ, ਕਿਉਂਕਿ ਕੇਜਰੀਵਾਲ ਸਾਹਿਬ ਜ਼ਿਆਦਾ ਸਪਸ਼ਟ ਕਰ ਸਕਦੇ ਨੇ, ਕਿਉਂਕਿ ਜਿਹੜੇ ਬਾਹਰੋਂ ਮਿਲਣ ਗਏ ਉਹਨਾਂ ਨੂੰ ਤਾਂ ਇੱਦਾਂ ਲੱਗਿਆ ਕਿ ਬਹੁਤ ਔਖਾ ਕੰਮ ਹੈ, ਪਰ ਇਹਦਾ ਮਤਲਬ ਅੰਦਰ ਕੋਈ ਹੋਰ ਹੀ ਲੀਲਾ ਚੱਲ ਰਹੀ ਸੀ ਕਿ ਜੇ ਉਹਨਾਂ ਨੂੰ ਰਿਪੋਰਟਿੰਗ ਕਰਦੇ ਸੀ ਉਹ ਰੋਜ਼ ਦੀ ਰੋਜ਼, ਇਹਦਾ ਮਤਲਬ ਉਹ ਜਿਹੜੇ ਗਾਰਡ ਨੇ ਉਹਨਾਂ ਦੀ ਜੇਲ੍ਹ ਦੀ ਬਜਾਏ ਡਿਊਟੀ ਬਾਹਰ ਵੀ ਲੱਗੀ ਹੋਣੀ ਹੈ। ਉਹ ਕਿਹਨੇ ਲਾਈ? ਕਿਉਂਕਿ ਜੇਲ੍ਹ ਇਹਨਾਂ ਦੇ ਅੰਡਰ ਹੈ ਅਸਲ ਦੇ ਵਿੱਚ, ਤੇ ਉਹ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਪ੍ਰੋਗਰਾਮ ਮੋਨੀਟਰ ਕਰਦੇ ਸੀ। ਉਹ ਕਹਿੰਦੇ ਵੀ ਮੈਨੂੰ ਫਿਕਰ ਸੀ ਅੰਦਰ ਬੜਾ ਕਿ ਜੀ ਮੈਨੂੰ ਮਤਲਬ ਪਾਣੀ ਨਹੀਂ ਮਿਲਣਾ ਲੋਕਾਂ ਨੂੰ, ਦਵਾਈਆਂ ਨਹੀਂ ਮਿਲਣੀਆਂ, ਮੇਰੇ ਅੰਦਰ ਜਾਣ ਨਾਲ ਸਾਰਾ ਕੁਝ ਬੰਦ ਹੋ ਜਾਣਾ। ਇੱਕ ਤਾਂ ਇਹ ਵੀ ਬੜੀ ਅਜੀਬ ਗੱਲ ਹੈ ਕਿ ਉਹ ਇਕੱਲਿਆਂ ਦੇ ਨਾਲ ਹੀ ਸਾਰੀ ਸਰਕਾਰ ਚੱਲਦੀ ਸੀ, ਤਾਂ ਮਤਲਬ ਬਾਕੀ ਮੰਤਰੀਆਂ ਨੂੰ ਪਹਿਲਾਂ ਅਧਿਕਾਰ ਨਹੀਂ ਸੀਗੇ।
ਫਿਰ ਮੰਤਰੀਆਂ ਨੇ ਬੜਾ ਸੋਹਣਾ ਕੰਮ ਕੀਤਾ, ਉਹਨਾਂ ਨੇ ਉਹਨਾਂ ਦੀ ਸਿਫਤ ਕਰੀ ਕਿ ਕੋਈ ਗੱਲ ਹੀ ਨਹੀਂ ਹੈ, ਪਰ ਮੈਨੂੰ ਤੁਹਾਡਾ ਇਕੱਲੇ ਇਕੱਲੇ ਦਾ ਸਾਰਾ ਕੁਝ ਪਤਾ ਲੱਗਦਾ ਸੀ। ਇਹ ਦੋਨੇ ਚੀਜ਼ਾਂ ਆਪਣੇ ਆਪ ਦੇ ਵਿੱਚ ਬੜੀਆਂ ਹਾਸੋਹੀਣੀਆਂ ਲੱਗਦੀਆਂ ਨੇ।
ਜੀ
ਵੈਸੇ ਦੋਨਾਂ ਦੋਨਾਂ 'ਚ ਹੀ ਕੋਈ ਗੱਲ ਨਹੀਂ ਹੋਣੀ, ਦੋਨੇ ਬਿਆਨ ਅਸਲ ਦੇ ਵਿੱਚ ਇਹ ਅਖਬਾਰੀ ਤੇ ਕਹਿ ਲਓ ਇਲੈਕਸ਼ਨਾਂ ਦੇ ਲਈ ਨੇ। ਜਿਹੜਾ ਇਹ ਕਰਿਆ ਜਾ ਰਿਹਾ ਸੀ ਕਿ ਉਹ ਮਾਰਤੇ, ਉਹਨਾਂ ਨੂੰ ਖਾ ਲਿਆ ਪੀ ਲਿਆ, ਉਹ ਵੀ ਝੂਠਾ ਸੀ। ਜਿਹੜਾ ਇਹ ਕਹਿ ਰਹੇ ਨੇ ਕਿ ਮੈਨੂੰ ਇੰਨੀ ਇਨਫੋਰਮੇਸ਼ਨ ਮਿਲਦੀ ਸੀ, ਇਹ ਵੀ ਪੋਸੀਬਲ ਨਹੀਂ ਹੁੰਦਾ। ਇਹ ਠੀਕ ਹੈ ਕਿ ਥੋੜ੍ਹਾ ਬਹੁਤ ਕੁਛ ਟਾਊਟ ਰੱਖੇ ਹੋਣਗੇ ਉਹਨਾਂ ਨੇ, ਕੁਛ ਮਾੜੀ ਮੋਟੀ ਇਨਫੋਰਮੇਸ਼ਨ ਚਲੀ ਜਾਂਦੀ ਹੋਣੀ ਹੈ।
ਤੇ
ਉਹ ਇਨਫੋਰਮੇਸ਼ਨ ਇਹੀ ਜਾਂਦੀ ਹੋਣੀ ਹੈ ਕਿ ਇਹ ਨਹੀਂ ਕਿ ਕੰਮ ਕਿੱਦਾਂ ਦਾ ਕਰ ਰਹੇ ਨੇ, ਇਹ ਹੋਊਗਾ ਕਿ ਬੀਜੇਪੀ ਵੱਲ ਕੋਈ ਜਾ ਰਿਹਾ ਕਿ ਨਹੀਂ ਜਾ ਰਿਹਾ, ਫਿਕਰ ਇਸ ਗੱਲ ਦਾ ਹੀ ਹੋਣਾ।
ਜੀ ਪਰ ਸਰ, ਉਹਨਾਂ ਨੇ ਇੱਕ ਇਹ ਵੀ ਸਟੇਟਮੈਂਟ ਦਿੱਤੀ ਅੱਜ, ਉਹ ਕਹਿ ਰਹੇ ਨੇ ਵੀ ਜਿਹੜੀ ਸਾਜ਼ਿਸ਼ ਦੀ ਗੱਲ ਕਰਦੇ ਨੇ, ਬੀਜੇਪੀ ਨੇ ਤੋਬੀ ਨੂੰ ਜੇਲ੍ਹ 'ਚ ਭੇਜ ਕੇ ਸਾਡੀ ਪਾਰਟੀ ਨੂੰ, ਸਾਡੀ ਸਰਕਾਰਾਂ ਨੂੰ ਸਿੱਟਣ ਦੀ ਕੋਸ਼ਿਸ਼ ਕੀਤੀ ਹੈ, ਸਾਡੇ ਵਿਧਾਇਕਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਬਾਰਾਂ ਸਾਲ ਤੋਂ ਚਟਾਨ ਵਾਂਗ ਸਾਰੇ ਵਿਧਾਇਕ, ਸਾਰੇ ਵਰਕਰ ਜਿਹੜੇ ਨੇ ਉਹ ਪਾਰਟੀ ਦੇ ਨਾਲ ਖੜੇ ਨੇ, ਵਧਾਈ ਦਿੰਦੇ ਨਜ਼ਰ ਆਏ ਨਾ ਜਦ ਵਿਧਾਇਕਾਂ ਨੂੰ। ਲੇਕਿਨ ਸ਼ੀਤਲ ਅੰਗੁਰਾਲ ਕੌਣ ਸੀਗੇ? ਸ਼ੀਤਲ ਅੰਗੁਰਾਲ ਇੱਕ ਵਾਰ ਤੋਂ ਕਹਿ ਰਹੇ ਨੇ ਸਾਡਾ ਕੋਈ ਵਰਕਰ ਟੁੱਟਿਆ ਨਹੀਂ, ਸਾਡਾ ਕੋਈ ਵਿਧਾਇਕ ਟੁੱਟਿਆ ਨਹੀਂ। ਫਿਰ ਸ਼ੀਤਲ ਅੰਗੁਰਾਲ ਦੇ ਤੁਸੀਂ ਬੀਜੇਪੀ 'ਚ ਜਾਣ ਨੂੰ ਕਿਵੇਂ ਦੇਖਦੇ ਹੋ? ਤੇ ਲੋਟਸ, ਸਭ ਤੋਂ ਵੱਡੀ ਗੱਲ ਆ ਲੋਟਸ, ਜਿਹੜੇ ਇਹ ਬੜਾ ਵੱਡਾ ਇਲਜ਼ਾਮ ਲਾਇਆ ਸੀ ਬੀਜੇਪੀ ਤੇ, ਉਸ ਪੂਰੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋਗੇ?
ਦੇਖੋ, ਸ਼ੀਤਲ ਅੰਗੁਰਾਲ ਵੀ ਹੈ, ਸੁਸ਼ੀਲ ਰਿੰਕੂ ਜੀ ਵੀ ਨੇ। ਮਤਲਬ ਦੇਖੋ, ਮੈਂ ਉਹੀ ਗੱਲ ਕਹਿ ਰਿਹਾ ਸੀ ਪਹਿਲਾਂ ਕਿ ਜੋ ਕੁਝ ਸਾਡੇ ਪੋਲੀਟੀਸ਼ੀਅਨ ਕਹਿੰਦੇ ਨੇ ਨਾ, ਉਹਨੂੰ ਫੇਸ ਵੈਲਿਊ ਤੇ ਨਹੀਂ ਲੈਣਾ ਚਾਹੀਦਾ। ਉਹ ਕਹਿੰਦੇ ਕੁਛ ਨੇ, ਕਰਦੇ ਕੁਛ ਨੇ, ਰਾਦਰ ਉਹ ਤੋਂ ਉਲਟ ਕਰਦੇ ਹੁੰਦੇ ਨੇ ਆਮ ਤੌਰ ਤੇ। ਸ਼ੀਤਲ ਅੰਗੁਰਾਲ ਜੀ ਹੀ ਸੀ ਜਿਨ੍ਹਾਂ ਦੇ ਨਾਂ ਹੇਠ ਸਭ ਤੋਂ ਵੱਡੀ ਸ਼ਿਕਾਇਤ ਕੀਤੀ ਗਈ, ਆਪਣੇ ਚੀਮਾ ਸਾਹਿਬ ਗਏ ਨਾਲ ਤੇ ਪੂਰਾ ਇੱਕ ਸੈਸ਼ਨ ਸੱਦਿਆ ਗਿਆ, ਸਾਰੇ ਪੰਜਾਬ 'ਚ ਡੰਕਾ ਵਜਾਇਆ ਗਿਆ, ਪਰ ਐਫ ਆਈ ਆਰ ਕਟਾਈ ਗਈ। ਇਹਨਾਂ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਉਹਦਾ ਰਿਜ਼ਲਟ ਤਾਂ ਕੀ ਨਿਕਲਣਾ ਸੀਗਾ, ਜਿਹੜਾ ਸ਼ਿਕਾਇਤ ਕਰਤਾ ਉਹੀ ਬੀਜੇਪੀ ਦੇ ਵਿੱਚ ਚਲਿਆ ਗਿਆ। ਮਤਲਬ ਜਿਹਨੇ ਮੇਨ ਲੋਟਸ ਆਪਰੇਸ਼ਨ ਦਾ ਜਿਹੜਾ ਆਰਕੀਟੈਕਟ ਸੀਗਾ, ਜਿਹਦੀ ਜਿਹਦੀ ਸ਼ਿਕਾਇਤ ਦੇ ਉੱਪਰ ਸਾਰਾ ਕੁਝ ਇੰਨਾ ਡੰਕਾ ਵਜਾਇਆ ਗਿਆ ਸੀ, ਉਹ ਅੱਜ
ਉਹਨਾਂ ਸਰ ਉਹਨਾਂ ਦੇ ਬਿਆਨ ਬਿਆਨ ਵੀ ਹੋ ਚੁੱਕੇ ਸੀ ਉਹਨਾਂ ਦੇ, ਤਾਂ ਇਸ ਮਾਮਲੇ ਚੰਡੀਗੜ੍ਹ ਬਿਆਨ ਵੀ ਹੋ ਚੁੱਕੇ ਸੀ ਉਹਨਾਂ ਦੇ।
ਅੱਜ ਉਹੀ ਹੈ ਨਾ, ਅੱਜ ਉਹ ਬੀਜੇਪੀ ਦੇ ਵਿੱਚ ਬੈਠਾ ਹੈ ਔਰ ਉਹ ਇਹ ਗੱਲ ਕਹਿ ਰਿਹਾ ਹੈ ਕਿ ਮੈਂ ਉਹਦਾ ਬਹੁਤ ਸਾਰਾ ਹੋਰ ਵੱਡੇ ਖੁਲਾਸੇ ਵੀ ਕਰਨੇ ਨੇ ਇਹਦੇ ਉੱਪਰ। ਇਹ ਵੀ ਉਹਨੇ ਉਦੋਂ ਕਿਹਾ ਸੀਗਾ, ਉਹ ਖੁਲਾਸੇ ਵੀ ਸ਼ਾਇਦ ਪਤਾ ਨਹੀਂ ਆਉਣ ਵਾਲੇ ਦਿਨਾਂ 'ਚ ਕਦੇ ਹੋਣ, ਉਹਦੇ ਪਿੱਛੇ ਕੀ ਖੇਡ ਸੀ ਜਾਂ ਕਿਸ ਤਰ੍ਹਾਂ ਕੀਤਾ ਗਿਆ ਸੀ, ਕਿਹਨੇ ਕੀ ਕੀਤਾ ਸੀ। ਪਰ ਜਿਹੜਾ ਇਸ ਇਸ ਗੱਲ ਦੇ ਸਾਰੇ ਦੇ ਫੇਸ ਦੇ ਉੱਪਰ, ਮਤਲਬ ਇੱਕ ਐਡੀ ਵੱਡੀ ਸਟੇਟ ਦੇ ਵਿੱਚ ਐਡਾ ਵੱਡਾ ਸਕੈਂਡਲ ਹੋਇਆ, ਉਹਦੇ ਤੇ ਐਫ ਆਈ ਆਰਾਂ ਕੱਟੀਆਂ ਗਈਆਂ, ਅਸੈਂਬਲੀ ਦਾ ਸੈਸ਼ਨ ਸੱਦਿਆ ਗਿਆ, ਇਹਦੇ ਬਾਵਜੂਦ ਕੇਜਰੀਵਾਲ ਸਾਹਿਬ ਦਾ ਇਹ ਕਹਿਣਾ ਕਿ ਤੁਹਾਨੂੰ ਵਧਾਈ ਹੈ, ਸਾਡਾ ਕੋਈ ਇੱਕ ਬੰਦਾ ਵੀ ਹਿਲਾ ਨਹੀਂ ਸਕਿਆ, ਮਤਲਬ ਇਹ ਆਪਣੇ ਆਪ ਦੇ ਵਿੱਚ ਬੜੀਆਂ ਦਿਲਚਸਪ ਨੇ ਗੱਲਾਂ ਅਸਲ ਦੇ ਵਿੱਚ। ਜਿਹੜਾ ਐਮ ਪੀ ਦਾ ਕੈਂਡੀਡੇਟ ਸੀ, ਟਿਕਟ ਦਿੱਤੇ ਜਾਣ ਦੇ ਬਾਵਜੂਦ ਉਹ ਛੱਡ ਕੇ ਚਲਿਆ ਗਿਆ।
ਜਿਹੜਾ ਬੰਦਾ ਮਤਲਬ ਉਹਦੇ ਉਲਟ ਸੀ ਪਹਿਲਾਂ ਜਦੋਂ ਉਹਨੂੰ ਡਿਫੈਕਟ ਕਰਾਇਆ ਗਿਆ ਸੀ, ਉਹ ਵੀ ਛੱਡ ਕੇ ਉੱਧਰ ਚਲਿਆ ਗਿਆ। ਮਤਲਬ ਤੁਸੀਂ ਦੇਖੋ ਨਾ ਕਿ ਲੈਵਲ ਕੀ ਹੈ। ਸੋ ਇਹ ਇਹ ਇੱਕ ਕਿਸਮ ਦੀ ਮੈਂ ਸਮਝਦਾ ਕਿ ਬਿਲਕੁਲ ਆਮ ਲੋਕਾਂ ਦੀ ਜਿਹੜੀ ਬੁੱਧੀ ਹੈ ਉਹਨੂੰ ਇਹ ਸਮਝਣਾ ਕਿ ਆਮ ਲੋਕ ਬਿਲਕੁਲ ਪਾਗਲ ਨੇ, ਇਹਨਾਂ ਨੂੰ ਜੋ ਮਰਜ਼ੀ ਕਹਿ ਦਿਓ, ਔਰ ਜਿਹੜਾ ਕਹਿ ਦਿੱਤਾ ਉਹਨੂੰ ਵਾਰ-ਵਾਰ ਮੀਡੀਆ ਦੇ ਵਿੱਚ ਪੈਸੇ ਲਾ ਕੇ ਘੁਮਾਈ ਜਾਓ, ਔਰ ਜਿਹੜੀ ਉਲਟ ਖਬਰ ਹੈ ਉਹਨੂੰ ਬਿਲਕੁਲ ਦਬਾ ਦਿਓ। ਮਤਲਬ ਇਹ ਚੱਲ ਰਿਹਾ ਕੰਮ, ਔਰ ਸਾਰੀਆਂ ਪਾਰਟੀਆਂ ਹੀ ਕਰ ਰਹੀਆਂ ਨੇ ਘੱਟ ਵੱਧ ਰੂਪ 'ਚ। ਮਤਲਬ ਬੀਜੇਪੀ ਸਭ ਤੋਂ ਵੱਧ ਕਰ ਰਹੀ ਹੈ, ਸੈਕੰਡ ਲੈਵਲ 'ਤੇ ਇਹ ਕਰ ਰਹੇ ਨੇ। ਸੋ ਮੈਂ ਉਹੀ ਦੇਖ ਰਿਹਾ ਸੀ, ਉਹਨਾਂ ਨੇ ਆ ਕੇ ਜਿੰਨੇ ਵੀ ਹੁਣ ਤੱਕ ਬਿਆਨ ਬਾਹਰ ਦਿੱਤੇ, ਚਾਹੇ ਉਹ ਮੋਦੀ ਜੀ।
ਡਾਕਟਰ ਸਾਹਿਬ ਡਾਕਟਰ ਸਾਹਿਬ ਇੱਕ ਵਾਰ ਤਾਂ ਸਾਜ਼ਿਸ਼ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ, ਉਹ ਬੀਜੇਪੀ ਸਿੱਧੇ ਇਲਜ਼ਾਮ ਲਗਾ ਰਹੇ ਨੇ ਵੀ ਸਾਡੇ ਵਿਰੁੱਧ ਸਾਜ਼ਿਸ਼ ਰਚੀ ਗਈ, ਸਰਕਾਰ ਨੂੰ ਡੇਗਣ ਦੀ ਕੋਸ਼ਿਸ਼ ਸੀ, ਵਿਧਾਇਕਾਂ ਨੂੰ ਤੋੜਨ ਦੀ ਕੋਸ਼ਿਸ਼ ਸੀ। ਲੇਕਿਨ ਇਹੀ ਸਰਕਾਰ, ਜਿਵੇਂ ਤੁਸੀਂ ਪਹਿਲਾਂ ਗੱਲ ਕਰਕੇ ਹਟੇ ਹੋ, ਇਹਨਾਂ ਨੇ ਆਪਰੇਸ਼ਨ ਲੋਟਸ ਦੀ ਗੱਲ ਕੀਤੀ ਸੀ, ਮਤਲਬ ਕਿ ਉਹਦੇ ਵਾਸਤੇ ਸੈਸ਼ਨ ਸੱਦਿਆ ਗਿਆ, ਇੱਕ ਦਿਨ ਪੂਰਾ ਸੈਸ਼ਨ ਉਸ ਦੇ ਉੱਪਰ ਬੋਲਣ ਵਾਸਤੇ ਸੱਦਿਆ ਗਿਆ। ਇਹਨਾਂ ਦੇ ਵਿਧਾਇਕ ਵੱਲੋਂ ਸ਼ਿਕਾਇਤ ਦਿੱਤੀ ਗਈ, ਵਿੱਤ ਮੰਤਰੀ ਸਾਹਿਬ ਨਾਲ ਗਏ, ਬਿਆਨ ਹੋਏ, ਲੇਕਿਨ ਰਿਜ਼ਲਟ ਜ਼ੀਰੋ ਅੱਜ ਤੱਕ। ਤੇ ਹੁਣ ਇੱਕ ਵਾਰ ਫਿਰ ਤੋਂ ਉਸੇ ਤਰ੍ਹਾਂ ਦਾ ਬਿਆਨ, ਉਦੋਂ ਕਹਿੰਦੇ ਸਾਡੇ ਵਿਧਾਇਕਾਂ ਨੂੰ ਖਰੀਦਣ ਦੀ ਕੋਸ਼ਿਸ਼ ਉਹ ਵੀ ਬੀਜੇਪੀ ਵੱਲੋਂ ਕੀਤੀ ਗਈ ਸੀ, ਤੇ ਹੁਣ ਇੱਕ ਵਾਰ ਫਿਰ ਤੋਂ ਬੀਜੇਪੀ ਦੇ ਉੱਪਰ ਇੱਕ ਤਿੱਖਾ ਨਿਸ਼ਾਨਾ ਵੀ ਸਾਡੇ ਵਿਧਾਇਕਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਸਰਕਾਰ ਨੂੰ ਡੇਗਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੇਮ ਸਿਨੈਰੀਓ ਬਣਦਾ ਨਜ਼ਰ ਆ ਰਿਹਾ। ਕਿਵੇਂ ਦੇਖ ਰਹੇ ਹੋ, ਇਲੈਕਸ਼ਨਾਂ ਦਾ ਟਾਈਮ ਹੈ, ਰਾਜਨੀਤਿਕ ਬਿਆਨ ਹੈ ਜਾਂ ਕੋਈ ਸੱਚਮੁੱਚ ਸਾਜ਼ਿਸ਼ ਰਚੀ ਗਈ ਸੀ?
ਨਹੀਂ ਨਹੀਂ, ਰਾਜਨੀਤਿਕ ਬਿਆਨ ਹੀ ਨੇ। ਦੇਖੋ ਤੁਸੀਂ ਇੱਕ ਮੋਟੇ ਤੌਰ ਤੇ ਗੱਲ ਦੇਖੋ ਕਿ ਬੀਜੇਪੀ ਬੇਸਿਕਲੀ ਕਿਉਂਕਿ ਸਭ ਤੋਂ ਵੱਡੀ ਪਾਰਟੀ ਹੈ, ਸਭ ਤੋਂ ਮਹਾ ਕਰਪਸ਼ਨ ਦੇ ਵਿੱਚ ਵੀ ਉਹਨਾਂ ਦੀ ਝੰਡੀ ਹੈ, ਔਰ ਇਹਨਾਂ ਦੀ ਤਾਂ ਇੱਕ ਕਿਸਮ ਦੀ ਉਹ ਮਾਂ ਪਾਰਟੀ ਹੈ ਕੇਜਰੀਵਾਲ ਜੀ ਦੀ, ਤਾਂ ਉੱਧਰੋਂ ਹੀ ਆਏ ਨੇ। ਸੋ ਇਹ ਦੇਖਣ ਵਾਲੀ ਗੱਲ ਬਹੁਤ ਇੰਟਰਸਟਿੰਗ ਹੈ ਕਿ ਜਦੋਂ ਕੋਈ ਛੱਡ ਕੇ ਇਹਨਾਂ ਨੂੰ ਜਾਂ ਕਿਸੇ ਹੋਰ ਨੂੰ ਬੀਜੇਪੀ 'ਚ ਜਾਂਦਾ ਹੈ, ਉਹਨੂੰ ਤਾਂ ਕਹਿੰਦੇ ਨੇ ਜੀ ਦੇਖੋ ਇਹ ਵਾਸ਼ਿੰਗ ਮਸ਼ੀਨ ਇਹਨੇ ਲਾਈ, ਉਹ ਧੋਤਾ ਜਾਂਦਾ। ਜਾਂ ਤਾਂ ਇਹ ਹੈ ਵੀ ਖੁਦ ਵੀ ਡਿਫੈਕਟ ਨਾ ਕਰਾਉਣ। ਪਹਿਲਾਂ ਕਹਿੰਦੇ ਸੀ ਆਪਣੇ ਪੰਜਾਬ ਦੇ ਵਿੱਚ ਆਪਾਂ ਸੁਣਿਆ ਸੀ ਵੀ ਅਸੀਂ ਦੂਜਿਆਂ ਦਾ ਗੰਦ ਨਹੀਂ ਲੈਣਾ। ਜਦੋਂ ਬੀਜੇਪੀ 'ਚ ਕੋਈ ਚਲਿਆ ਜਾਂਦਾ ਉਹ ਵੀ ਸਵੱਛ ਹੋ ਜਾਂਦਾ, ਜਦੋਂ Aam Aadmi Party ਛੱਡ ਦੂਜਿਆਂ ਨੂੰ ਛੱਡ ਕੇ ਆ ਜਾਂਦਾ ਉਹ ਵੀ ਸਵੱਛ ਹੋ ਜਾਂਦਾ, ਉਹਦੇ 'ਤੇ ਕੋਈ ਇਤਰਾਜ਼ ਨਹੀਂ। ਜਾਂ ਤਾਂ ਤੁਸੀਂ ਇਹ ਫੈਸਲਾ ਕਰੋ ਕਿ ਭਾਈ ਅਸੀਂ ਡਿਫੈਕਸ਼ਨ ਦੇ ਖਿਲਾਫ ਹਾਂ, ਜੇ ਸਾਡੇ ਚੋਂ ਕੋਈ ਜਾਊਗਾ ਤਾਂ ਵੀ, ਜੇ ਸਾਡੇ ਵਿੱਚ ਕੋਈ ਆਊਗਾ ਤਾਂ ਵੀ ਅਸੀਂ ਇਹਨੂੰ ਇਹਨੂੰ ਮਾਫ ਨਹੀਂ ਕਰਾਂਗੇ ਇਸ ਚੀਜ਼ ਨੂੰ। ਮਤਲਬ ਜਾਂ ਤਾਂ ਇਹ ਗੱਲ ਹੋਵੇ, ਤੇ ਦੂਜੇ ਪਾਸੇ ਕਿ ਸਾਡੇ ਬੰਦਿਆਂ ਨੂੰ ਖਰੀਦ ਲਿਆ ਜੀ, ਪੱਟ ਲਿਆ ਜੀ, ਐਂ ਕਰ ਲਿਆ ਜੀ, ਉਹ ਕਰ ਲਿਆ, ਸਾਡੇ ਬੰਦੇ ਖੜ੍ਹੇ ਨੇ। ਸੋ ਖੜ੍ਹੇ ਤਾਂ ਦੇਖੋ ਚਾਰ ਜੂਨ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਕਿੰਨੇ ਕੌਣ ਕਿੱਥੇ ਕਿਵੇਂ ਖੜ੍ਹਾ ਹੈ, ਕਿਉਂਕਿ ਇਹ ਸਾਰੀ ਗੱਲ ਜੁੜੀ ਹੋਈ ਹੈ ਅਸਲ 'ਚ ਕੇਂਦਰੀ ਸਰਕਾਰ ਦੇ ਨਾਲ। ਜੇ ਬੀਜੇਪੀ ਦੀ ਸਰਕਾਰ ਆਉਂਦੀ ਹੈ ਤਾਂ ਫੇਰ ਪਤਾ ਲੱਗ ਜਾਊਗਾ ਕਿ ਉਹ ਕਿੰਨਾ ਕੁ ਜ਼ੋਰ ਪਾਉਂਦੇ ਨੇ, ਔਰ ਉਹ ਉਹ ਇਸ ਮਾਮਲੇ ਦੇ ਵਿੱਚ ਇਹ ਬਿਲਕੁਲ ਸੱਚੀ ਹੈ ਇਹਨਾਂ ਦੀ ਗੱਲ, ਤੇ ਇਹਦੇ 'ਚ ਕੋਈ ਰੌਲਾ ਨਹੀਂ ਕਿ ਉਹ ਸਰਕਾਰਾਂ ਕਰਾਉਣ ਦੇ ਵਿੱਚ ਮਾਸਟਰ ਨੇ। ਜੇ ਉਹਨਾਂ ਦੀ ਨਹੀਂ ਆਉਂਦੀ ਫਿਰ ਮਸਲਾ ਹੀ ਹੋਰ ਹੈ, ਫਿਰ ਗੱਲ ਹੀ ਹੋਰ ਹੈ।
ਜੀ
ਪਰ ਇੱਕ ਗੱਲ ਕਲੀਅਰ ਹੈ ਕਿ ਮੇਰਾ ਖਿਆਲ ਹੈ ਇੱਦਾਂ ਦੀ ਕੋਈ ਜ਼ੋਰ ਅਜਮਾਈ ਨਹੀਂ ਹੋਈ, ਕਿਉਂਕਿ ਸਾਰੀਆਂ ਪਾਰਟੀਆਂ ਇਲੈਕਸ਼ਨਾਂ 'ਚ ਲੱਗੀਆਂ ਹੋਈਆਂ।
ਜੀ ਬਿਲਕੁਲ ਬਿਲਕੁਲ ਸਰ,
ਜਿਹੜੇ ਉਹਨਾਂ ਨੇ ਪੱਟਣੇ ਸੀ ਉਹਨਾਂ ਨੇ ਪੱਟ ਲਏ ਉਹ ਇਲੈਕਸ਼ਨਾਂ ਤੋਂ ਪਹਿਲਾਂ ਹੀ। ਜਲੰਧਰ ਦਾ ਆਪਾਂ ਨੂੰ ਪਤਾ ਹੈ ਸਾਰੇ ਦਾ ਸਾਰਾ ਵੀ ਐਮ ਪੀ ਵੀ ਗਿਆ ਤੇ ਐਮ ਐਲ ਏ ਵੀ ਗਿਆ, ਤੇ ਬਾਕੀ ਨੇ ਜਿਹੜੇ ਉਹ ਕੋਸ਼ਿਸ਼ਾਂ ਜਾਰੀ ਹੋਣਗੀਆਂ, ਪਰ ਸਰਕਾਰਾਂ ਗੇਰਨ ਵਾਲੀ ਗੱਲ ਮੇਰਾ ਖਿਆਲ ਹੈ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਇਲੈਕਸ਼ਨ ਦੇ ਸਿਆਸਤ ਨਾਲ ਜ਼ਿਆਦਾ ਜੁੜੀ ਹੋਈ ਹੈ, ਪ੍ਰੋਪੇਗੈਂਡੇ ਨਾਲ ਜ਼ਿਆਦਾ ਜੁੜੀ ਹੋਈ ਹੈ। ਇਸ ਪੱਧਰ ਦੀ ਕੋਸ਼ਿਸ਼ ਕੋਈ ਨਜ਼ਰ ਨਹੀਂ ਆਈ ਉਸ ਤਰੀਕੇ ਨਾਲ।
ਜੀ ਡਾਕਟਰ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, thank you. ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ, ਦਰਸ਼ਕਾਂ ਦਾ ਬਹੁਤ thank you.
ਸੋ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਵੱਲੋਂ ਅੱਜ ਦੇ ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।